ਜਲੰਧਰ ਵਾਲਿਆਂ ਨੇ ਇਹ ਫੈਸਲਾ ਕਰ ਲਿਆ ਸੀ ਪਿਛਲੇ ਸਾਲ ਹੀ ਕਿ ਅਸੀਂ ਹੁਣ ਇੱਕ ਨਵੀਂ ਕਹਾਣੀ ਲਿਖੀ ਹੈ, ਅਸੀਂ ਉਸੇ ਕਹਾਣੀ ਨੂੰ ਅੱਗੇ ਵਧਾਵਾਂਗੇ। ਹਾਂ, ਸਵਾ ਕੁ ਸਾਲ ਪਹਿਲਾਂ ਮੈਂ ਇਸੇ ਰੂਟ ਤੇ ਆਇਆ ਸੀ, ਪਰ ਕੀ ਪਤਾ ਹੁਣ ਬੰਦੇ ਦੇ ਦਿਲ 'ਚ ਕੀ ਹੋਵੇ, ਪਰ ਤੁਸੀਂ ਜੋ ਪਿਆਰ ਅੱਜ ਦਿੱਤਾ, ਮੈਨੂੰ ਹੁਣ ਇਸ ਗੱਲ ਦੀ ਤਸੱਲੀ ਹੋ ਗਈ ਤੇ ਉਸ ਬੰਦੇ ਨੂੰ ਵੀ ਤਸੱਲੀ ਹੋ ਗਈ ਹੋਣੀ ਕਿ ਭਾਈ ਸਾਧ ਦੀ ਭੂਰੀ ਤੇ ਇਕੱਠ ਹੁੰਦਾ ਹੈ। ਸੋ ਜਿਹੜੇ ਤੁਹਾਡਾ ਪਿਆਰ, ਜਿਹੜਾ ਤੁਹਾਡਾ ਸਤਿਕਾਰ, ਤੁਹਾਡੇ ਫਤਵੇ ਦਾ ਨਿਰਾਦਰ ਕਰਦੇ ਆ, ਦੁਬਾਰਾ ਨਹੀਂ ਜਿੱਤਦੇ ਫਿਰ ਉਹ, ਕਿਉਂਕਿ ਜਿੱਥੇ ਖੜੇ ਹੋ ਖੜੇ ਰਹੋ ਯਾਰ। ਲੋਕਾਂ ਨੇ ਪਿਆਰ ਦਿੱਤਾ, ਇਸ ਤੋਂ ਬਾਅਦ ਹੋਰ ਕੀ ਹੋ ਸਕਦਾ ਹੈ? ਲੋਕਾਂ ਨੇ ਤੁਹਾਨੂੰ ਪਾਰਲੀਮੈਂਟ 'ਚ ਪਹੁੰਚਾਤਾ, ਇਸ ਤੋਂ ਬਾਅਦ ਹੋਰ ਕੀ ਕਰਨਾ ਹੈ? ਪਤਾ ਨਹੀਂ ਕਿਉਂ ਇਸ ਤਰ੍ਹਾਂ ਲੋਕ ਪੰਜਾਬ ਨਾਲ ਜਾਂ ਪੰਜਾਬ ਦੇ ਲੋਕਾਂ ਦੇ ਨਾਲ ਗਦਾਰੀਆਂ ਕਰਦੇ ਨੇ। ਉਹਨਾਂ ਦਾ ਫਲ ਜਿਹੜਾ ਹੈ, ਇਸ ਵਾਰ 1 ਤਰੀਕ ਨੂੰ, 1 ਤਰੀਕ ਨੂੰ ਆਪਾਂ ਪਹਿਲੇ ਨੰਬਰ ਤੇ ਆਈਏ ਤੇ ਉਹ ਜਿਹੜੇ ਪੰਜਾਬ ਨਾਲ ਧੋਖਾ ਕਰਕੇ ਪੰਜਵੇਂ ਛੇਵੇਂ ਨੰਬਰ ਤੇ ਆਪਣੇ ਆਪ ਨੂੰ ਭਾਲਦੇ ਫਿਰਦੇ ਹੋਣ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਉੱਚੀ ਆਵਾਜ਼ ਕਰੋ। ਜਿਹੜੇ ਪਹਿਲਾਂ ਪਾਰਟੀ ਨਾਲ ਤੇ ਤੁਹਾਡੇ ਮੁਹੱਬਤ ਨਾਲ ਗਦਾਰੀ ਕਰ ਗਏ, ਉਹਨਾਂ ਦੇ ਘਰਾਂ ਦੇ ਸ਼ੀਸ਼ੇ ਤਾਂ ਹਿੱਲਣ ਥੋੜੇ ਜਿਹੇ, ਵੀ ਆਹ ਕੀ ਹੋਈ ਜਾਂਦਾ ਹੈ। ਉਹਨਾਂ ਨੂੰ ਪਤਾ ਤਾਂ ਲੱਗੇ ਵੀ ਗਲਤੀ ਕਰ ਬੈਠੇ ਵੱਡੀ, ਅਸੀਂ ਲੋਕਾਂ ਦਾ ਪਿਆਰ ਝੁਠਲਾ ਬੈਠੇ, ਚੁਣੇ ਹੋਏ ਸੀ। ਜ਼ਿੰਦਗੀ 'ਚ ਦੁਬਾਰੇ ਹੁਣ ਉਸ ਬਿਲਡਿੰਗ 'ਚ ਨਹੀਂ ਜਾਂਦੇ। ਮੈਂ ਸ਼ਰਤ ਲਾ ਕੇ ਕਹਿਣਾ, ਮੇਰੇ ਆਹ ਲਾਈਟ ਮੱਥੇ ਲੱਗਦੀ ਹੈ, ਮੇਰੇ 32 ਦੰਦ ਨੇ। ਐਦਾਂ ਨਹੀਂ ਧੋਖਾ ਕਰੀਦਾ ਹੁੰਦਾ। ਸੰਗਠਨ ਵੱਡਾ ਹੁੰਦਾ, ਵਿਅਕਤੀ ਵੱਡਾ ਨਹੀਂ ਹੁੰਦਾ।
Subscribe to One India channel and never miss an update.